ਇਹਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਕਈ ਦਿਨਾਂ ਬਾਅਦ ਦਿਨ ਲੱਗਾ ਸੀ, ਨਹੀਂ ਤਾਂ ਸਵੇਰ ਤੋਂ ਸ਼ਾਮ ਤੱਕ ਚਾਰੇ ਪਾਸੇ ਧੁੰਦ ਦੇ ਬੱਦਲ ਜਿਹੇ ਛਾਏ ਰਹਿੰਦੇ। ਦਿਨ ਢਲ ਹੀ ਹਵਾ ਵਗਣੀ ਸ਼ੁਰੂ ਹੋ ਗਈ ਸੀ। ਕੰਬਲ ਦੀ ਬੁੱਕਲ ਮਾਰ ਮੈਂ ਘਰੋਂ ਚੱਲ ਕੇ ਅਜੇ ਹਵੇਲੀ ਵਾਲੇ ਪਾਸੇ ਮੁੜਿਆ ਹੀ ਸੀ ਕਿ ਕਿੰਦੇ ਦਾ ਵੱਡਾ ਭਰਾ ਬਿੰਦਾ ਮੈਨੂੰ ਅੱਗਿਓਂ ਆਉਂਦਾ ਦਿਸ ਪਿਆ। ਮੈਂ ਵਾਪਸ ਘਰ ਨੂੰ ਮੁੜਨਾ ਚਾਹਿਆ, ਪਰ ਮੁੜ ਨਾ ਸਕਿਆ। "ਓਏ ਕੀ ਹਾਲ ਆ ਜੱਸੀ? ਅੱਜ-ਕੱਲ੍ਹ ਮਿਲਦਾ ਈ ਨਹੀਂ, ਕਦੇ ਘਰ ਵੀ ਨਹੀਂ ਆਇਆ। ਕਿੱਧਰ ਨੂੰ ਜਾ ਰਿਹਾ ਏ ਐਸ ਵੇਲੇ? ਘਰ ਵਿੱਚ ਠੀਕ-ਠਾਕ ਹੈ ਨਾ?" ਬਿੰਦੇ ਨੇ ਕੋਲ ਆ ਕੇ ਕਿਹਾ ਸੀ। "ਠੀਕ-ਠਾਕ ਆ, ਤੁਸੀਂ ਦੱਸੋ ਕਿਵੇਂ ਚੱਲਦਾ? ਕਿੰਦੇ ਦਾ ਕੀ ਹਾਲ ਆ?" ਮੈਂ ਸਰਸਰੀ ਤੌਰ 'ਤੇ ਆਖਿਆ ਸੀ। "ਹਾਲ ਤਾਂ ਤੈਨੂੰ ਪਤਾ ਈ ਆ, ਬਥੇਰਾ ਵਰਜੀਦਾ, ਕਹੇ ਤੇ ਸਗੋਂ ਜ਼ਿਆਦਾ ਈ ਸ਼ੁਰੂ ਕਰ ਦਿੰਦਾ। ਤੂੰ ਹੀ ਸਮਝਾ ਨਾ ਉਹਨੂੰ। ਉਹਦੀ ਤੇਰੇ ਨਾਲ ਬੋਲ-ਚਾਲ ਆ, ਬਹਿਣੀ-ਉੱਠਣੀ ਆ। ਦੋਸਤ ਦੀ ਦੋਸਤ ਮੰਨ ਲੈਂਦਾ, ਭਰਾ ਦੀ ਭਰਾ ਚਾਹੇ ਨਾ ਵੀ ਮੰਨੇ।" ਬਿੰਦੇ ਨੇ ਜਵਾਬ ਦਿੱਤਾ। ਜਿਸ ਗੱਲ ਦਾ ਡਰ ਸੀ, ਉਹੀ ਹੋਈ। ਏਸੇ ਕਰਕੇ ਮੈਂ ਉਸ ਤੋਂ ਬਚਣਾ ਚਾਹੁੰਦਾ ਸੀ। ਮੈਨੂੰ ਪਤਾ ਸੀ, ਗੱਲ ਖਾਣ-ਪੀਣ 'ਤੇ ਹੀ ਆ ਕੇ ਖੜ੍ਹਨੀ ਆ। ਭਲਾ ਮੈਂ ਉਹਨੂੰ ਕਿਵੇਂ ਵਰਜ ਸਕਦਾ ਸੀ? ਪੀਂਦੇ ਤਾਂ ਅਸੀਂ ਦੋਨੇ ਹੀ ਸੀ ਤੇ ਪੀਂਦੇ ਵੀ ਕਈ ਵਾਰੀ ਇਕੱਠੇ ਬਹਿ ਕੇ ਹੀ ਸੀ। ਛੁੱਟੀ ਵਾਲੇ ਦਿਨ ਤਾਂ ਪੱਕਾ ਹੀ ਹਵੇਲੀ ਵਿੱਚ ਬਹਿੰਦੇ ਸੀ। ਕਦੇ-ਕਦੇ ਹੀ ਨਾਗਾ ਪੈਂਦਾ ਸੀ। ਮੈਂ ਤਾਂ ਹੁਣ ਹਵੇਲੀ ਜਾ ਕੇ ਵੀ ਏਸੇ ਕਰਕੇ ਜਾ ਰਿਹਾ ਸੀ। "ਠੀਕ ਆ ਭਾਅ ਜੀ, ਜਦੋਂ ਮਿਲਿਆ ਕਹਿ ਦਿਆਂਗਾ। ਅੱਜ ਕੀ ਕਰ ਰਿਹਾ ਉਹ?" ਮੈਂ ਪੁੱਛਿਆ। "ਕਰਨਾ ਕੀ ਆ, ਤਲਵੰਡੀ ਨੂੰ ਗਿਆ ਹੋਇਆ ਸੀ ਸਵੇਰ ਦਾ, ਆ ਗਿਆ ਹੋਣਾ। ਮਿਲ ਆਈਂ ਘਰ ਜਾ ਕੇ।" ਬਿੰਦੇ ਨੇ ਕਿਹਾ ਸੀ। "ਚੰਗਾ ਭਾਅ ਜੀ," ਮੈਂ ਕਹਿ ਕੇ ਅੱਗੇ ਤੁਰ ਪਿਆ। ਕਿੰਦਾ ਮੇਰਾ ਸਕੂਲ ਵੇਲੇ ਦਾ ਯਾਰ ਹੈ। ਉਹਦਾ ਘਰ ਦੂਸਰੇ ਮੁਹੱਲੇ ਵਿੱਚ ਹੈ, ਪਰ ਸਕੂਲ ਵਿੱਚ ਉਹ ਪਹਿਲੀ ਤੋਂ ਅੱਠਵੀਂ ਤੱਕ ਮੇਰੇ ਅੱਗੇ-ਪਿੱਛੇ ਜਾਂ ਖੱਬੇ-ਸੱਜੇ ਬਹਿੰਦਾ ਰਿਹਾ ਹੈ। ਮਿਡਲ ਸਕੂਲ ਤੱਕ ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਫਿਰ ਉਹ ਪੜ੍ਹਨੋਂ ਹਟ ਗਿਆ ਸੀ, ਪਰ ਮੈਂ ਅੱਗੇ ਪੜ੍ਹਦਾ ਰਿਹਾ। ਪੜ੍ਹਨੋਂ ਹਟ ਕੇ ਉਹ ਕਦੇ ਸਕੂਟਰਾਂ ਨੂੰ ਠੀਕ ਕਰਨ ਦਾ ਕੰਮ ਸਿੱਖਣ ਲੱਗ ਪੈਂਦਾ, ਕਦੇ ਬਿਜਲੀ ਦਾ, ਕਦੇ ਲੱਕੜ ਦਾ ਕੰਮ ਸਿੱਖਣ ਲੱਗ ਪੈਂਦਾ ਤੇ ਕਦੇ ਕੋਈ ਹੋਰ। ਆਖ਼ਰ ਇੱਟਾਂ ਭੰਨਣ ਦਾ ਕੰਮ ਹੀ ਸਿਰੇ ਚੜ੍ਹਿਆ।
ਪਹਿਲਾਂ ਤਾਂ ਦਿਨ ਅਸੀਂ ਭਾਵੇਂ ਕੁਝ ਵੀ ਕਰੀਏ, ਪਰ ਰੋਜ਼ ਸ਼ਾਮ ਨੂੰ ਇੱਕ ਦੂਜੇ ਨੂੰ ਮਿਲੇ ਬਿਨਾਂ ਸਾਨੂੰ ਚੈਨ ਨਾ ਆਉਂਦੀ। ਜੇ ਉਹ ਇਸ ਵੇਲੇ ਮੇਰੇ ਵੱਲ ਨਾ ਆਉਂਦਾ ਤਾਂ ਮੈਂ ਉਹਦੇ ਘਰ ਜਾ ਵੜਦਾ। ਜਦੋਂ ਦਾ ਮੈਂ ਨੌਕਰੀ ਲੱਗ ਗਿਆ ਸੀ, ਮਿਲਣਾ ਘੱਟ ਗਿਆ ਸੀ। ਹੁਣ ਤਾਂ ਛੁੱਟੀ ਵਾਲੇ ਦਿਨ ਨੂੰ ਹੀ ਮਿਲ ਹੁੰਦਾ ਸੀ ਤੇ ਉਹ ਵੀ ਸ਼ਾਮ ਵੇਲੇ ਹੀ, ਕਿਉਂਕਿ ਛੁੱਟੀ ਤਾਂ ਮੈਨੂੰ ਹੀ ਹੁੰਦੀ ਸੀ, ਉਹਦੀ ਤਾਂ ਲੱਗੀ ਦਿਹਾੜੀ ਸੀ। ਕੰਮ ਮਿਲ ਜਾਏ ਤਾਂ ਚੱਲਦਾ ਰਹਿੰਦਾ, ਨਹੀਂ ਤਾਂ ਕਈ-ਕਈ ਦਿਨ ਵਿਹਲਿਆਂ ਨਿਕਲ ਜਾਂਦੇ। ਪਿਛਲੇ 6 ਕੁ ਮਹੀਨਿਆਂ ਤੋਂ ਉਹਨੇ ਸ਼ਰਾਬ ਕੁਝ ਜ਼ਿਆਦਾ ਹੀ ਵਧਾ ਦਿੱਤੀ ਸੀ। ਪੀਂਦੇ ਤਾਂ ਅਸੀਂ ਪਹਿਲਾਂ ਵੀ ਸੀ, ਪਰ ਐਵੇਂ ਦੋ-ਦੋ ਤਿੰਨ-ਤਿੰਨ ਪੈੱਗ ਤੋਂ ਵੱਧ ਨਹੀਂ। ਬਹੁਤੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਪਹਿਲਾਂ ਪਹਿਲ ਬੋਤਲ ਦੇ ਲੇਬਲ 'ਤੇ ਹੀ ਲਿਖਿਆ ਹੁੰਦਾ ਸੀ। ਹੁਣ ਬਹੁਤੀ ਕੱਟ ਕੇ ਪੀਣੀ ਸਿਹਤ ਲਈ ਹਾਨੀਕਾਰਕ ਲਿਖਿਆ ਹੁੰਦਾ ਹੈ। ਪਤਾ ਨਹੀਂ ਕਿਹੜਾ ਗ਼ਮ ਲੱਗਾ ਸੀ ਉਹਨੂੰ, ਕਿਸ ਤਰ੍ਹਾਂ ਗੋਰਾ-ਗੋਰਾ ਚਿੱਟਾ ਰੰਗ ਹੁੰਦਾ ਸੀ ਉਸਦਾ, ਜਿਹੜਾ ਸਿਗਰਟਾਂ ਦੇ ਧੂੰਏਂ ਨਾਲ ਹੁਣ ਧੁਮਾਖਿਆ ਜਿਹਾ ਲੱਗਦਾ। ਬਹੁਤੀ ਸ਼ਰਾਬ ਪੀਣ ਨਾਲ ਅੱਖਾਂ ਦੇ ਦੁਆਲੇ ਕਾਲੀ ਸਿਆਹ ਲਕੀਰਾਂ ਜਿਹੀਆਂ ਫਿਰ ਗਈ ਸੀ। ਮੈਂ ਉਹਨੂੰ ਪੁੱਛਦਾ, ਕਹਿੰਦਾ, "ਐਵੇਂ ਸ਼ੁਗਲ ਨਾ ਈ ਪੀਨਾਂ, ਨਾਲੇ ਮੈਂ ਕਿਹੜਾ ਕਿਸੇ ਸਾਲੇ ਤੋਂ ਮੰਗ ਕੇ ਪੀਨਾਂ, ਆਪਣੇ ਪੈਸੇ ਖ਼ਰਚੀਦੇ ਆ।" ਜਦੋਂ ਇਸ ਤਰ੍ਹਾਂ ਕਹਿੰਦਾ ਤਾਂ ਮੈਨੂੰ ਉਸ 'ਤੇ ਬੜਾ ਗੁੱਸਾ ਆਉਂਦਾ। ਹਵੇਲੀ ਵਿੱਚ ਆ ਕੇ ਬਹਿ ਤਾਂ ਗਿਆ ਸੀ, ਪਰ ਸੋਚੀ ਉਹਦੇ ਬਾਰੇ ਹੀ ਰਿਹਾ ਸੀ। ਬਾਹਰ ਹਨੇਰਾ ਹੋ ਗਿਆ ਸੀ, ਪਰ ਕਿੰਦਾ ਅਜੇ ਤੱਕ ਪਹੁੰਚਿਆ ਨਹੀਂ ਸੀ। ਗੁੱਸੇ ਦੇ ਤਾਪ ਨਾਲ ਤਪਿਆ ਮੈਂ ਉਹਨੂੰ ਦਿਮਾਗ਼ 'ਚੋਂ ਝਟਕਣ ਦੀ ਕਈ ਵਾਰੀ ਕੋਸ਼ਿਸ਼ ਕਰ ਚੁੱਕਿਆ ਸੀ, ਪਰ ਹਰ ਵਾਰੀ ਉਹਦੀ ਤਸਵੀਰ ਮੇਰੀਆਂ ਨਜ਼ਰਾਂ ਅੱਗੇ ਨੱਚਦੀ-ਟੱਪਦੀ ਦਿਸਦੀ। ਮਨ ਉਹਦੇ ਘਰ ਜਾਣ ਲਈ ਕਾਹਲਾ ਪੈਂਦਾ, ਪਰ ਪੈਰ ਉੱਠਦੇ ਈ ਨਾ। ਆਪੇ ਈ ਆਜੂਗਾ, ਮੈਂ ਦਿਲ ਹੀ ਦਿਲ ਵਿੱਚ ਕਿਹਾ। ਉਹ ਦਰਵਾਜ਼ੇ ਵਿੱਚ ਖੜ੍ਹਾ ਸੀ। ਇੱਕ ਹੱਥ ਵਿੱਚ ਪੌਣੀ ਕੁ ਬੋਤਲ ਸ਼ਰਾਬ ਦੀ ਫੜੀ ਉਹ ਅਗਾਂਹ ਵਧਿਆ। ਮੇਰਾ ਗੁੱਸਾ ਉਹਨੂੰ ਦੇਖਦਿਆਂ ਹੀ ਕਿਤੇ ਹਵਾ ਹੋ ਗਿਆ। "ਕਿਸ ਤਰ੍ਹਾਂ ਬੈਠਾ ਏਂ ਜੱਸੀ? ਅੱਛਾ, ਠੰਢ ਲੱਗਦੀ ਹੋਣੀ ਆ। ਲੈ ਫੜ, ਤੂੰ ਵੀ ਦੋ ਘੁੱਟ ਪੀ ਲੈ, ਕੁਛ ਗਰਮੀ ਆਜੂ। ਅਜੇ ਕਿਹੜਾ ਪੀਤੀ ਹੋਣੀ ਆ, ਏਸੇ ਤਰ੍ਹਾਂ ਬੈਠਾ-ਬੈਠਾ ਤਾਂ ਉਂਜ ਹੀ ਸੁੰਨ ਹੋ ਜਾਵੇਂਗਾ। ਲੈ ਫੜ ਵੀ, ਦੇਖੀ ਕੀ ਜਾਨਾਂ ਮੇਰੀ ਵੱਲ?" ਕਿੰਦਾ ਆਪਣੀ ਹੀ ਮਾਰੀ ਗਿਆ ਤੇ ਮੈਂ ਉਹਦੇ ਚਿਹਰੇ 'ਤੇ ਨਜ਼ਰਾਂ ਜਮਾਈ ਉਹਦੇ ਵੱਲ ਤੱਕੀ ਗਿਆ। ਉਹਨੂੰ ਤਾਂ ਜਿਵੇਂ ਕੁਝ ਹੋਇਆ ਹੀ ਨਹੀਂ ਸੀ। ਬੱਤੀ ਦੀ ਲੋਅ 'ਚ ਉਹਦਾ ਚਿਹਰਾ ਚੜ੍ਹਦੇ ਸੂਰਜ ਦੀ ਲਾਲੀ ਵਾਂਗ ਲੱਗ ਰਿਹਾ ਸੀ।
ਸ਼ਰਾਬੀ ਅੱਖਾਂ ਵਿੱਚ ਭਾਵੇਂ ਲਾਲ ਡੋਰੇ ਤੈਰ ਰਹੇ ਸੀ, ਪਰ ਫੇਰ ਵੀ ਸ਼ਾਂਤੀ ਸੀ। ਅੱਖਾਂ ਹੀ ਅੱਖਾਂ ਵਿੱਚ ਉਸਨੇ ਮੈਨੂੰ ਬੋਤਲ ਫੜਨ ਲਈ ਕਿਹਾ ਸੀ, ਪਰ ਮੇਰਾ ਹੱਥ ਅਗਾਂਹ ਨਾ ਹੋਇਆ। "ਅੱਛਾ ਜੱਸੀ, ਮੈਂ ਚੱਲਦਾਂ, ਤੂੰ ਬੈਠ, ਸ਼ਾਇਦ ਤੇਰੀ ਸਿਹਤ ਠੀਕ ਨਹੀਂ ਤੇ ਜਾਂ ਫਿਰ ਤੂੰ ਮੇਰੇ ਨਾਲ ਬੋਲਣਾ ਈ ਨਹੀਂ ਚਾਹੁੰਦਾ।" ਉਸਨੇ ਪੈਰ ਪਿਛਾਂਹ ਨੂੰ ਪੁੱਟ ਲਿਆ ਸੀ, ਪਰ ਮੈਨੂੰ ਲੱਗਦਾ ਉਹਦਾ ਜਾਣ ਨੂੰ ਜੀਅ ਨਹੀਂ ਸੀ ਕਰ ਰਿਹਾ। "ਕਿੰਦਿਆ, ਏਦਾਂ ਈ ਚਲਾ ਜਾਏਂਗਾ ਯਾਰ, ਬਹਿ ਤਾਂ ਜਾ, ਨਾਲੇ ਅੱਜ ਦੀ ਕੋਈ ਗੱਲ ਤਾਂ ਦੱਸ ਤੇਰੀ ਉਹ ਵਾਲੀ ਦੀ, ਸੁਣਿਆ ਤੂੰ ਉੱਥੇ ਗਿਆ ਸੀ। ਮਿਲੀ ਕਿ ਨਹੀਂ ਉਹ ਤੈਨੂੰ ਇਸ ਵਾਰੀ?" ਮੈਥੋਂ ਵੀ ਰਿਹਾ ਨਾ ਗਿਆ। "ਜਾ ਰਾਇਆ, ਉਹ ਤਾਂ ਅੱਜ ਆਪਣੇ ਨਾਨਕੇ ਪਿੰਡ ਗਿਆ ਸੀ। ਜ਼ਰੂਰ ਰਾਣੋ ਨੂੰ ਮਿਲ ਕੇ ਆਇਆ ਸੀ। ਸ਼ਾਇਦ ਏਸੇ ਕਰਕੇ ਸਰੂਰ ਵਿੱਚ ਸੀ।" ਉਹ ਮੇਰੇ ਸਾਹਮਣੇ ਵਾਲੀ ਕੁਰਸੀ 'ਤੇ ਬਹਿ ਗਿਆ। ਬੋਤਲ ਉਸਨੇ ਮੇਜ਼ ਉੱਪਰ ਰੱਖ ਲਈ। ਸਿਗਰਟ ਦੀ ਡੱਬੀ ਕੱਢ ਕੇ ਉਸਨੇ ਇੱਕ ਸਿਗਰਟ ਲਾ ਲਈ ਤੇ ਕਾਲੇ ਹੋਏ ਬੁੱਲ੍ਹਾਂ ਵਿੱਚ ਘੁੱਟ ਲਈ। ਵਿੱਚ-ਵਿੱਚ ਉਹ ਮੇਰੇ ਵੱਲ ਵੀ ਦੇਖੀ ਗਿਆ। ਇੱਕ ਲੰਬਾ ਸਾਰਾ ਕਸ਼ ਖਿੱਚ ਕੇ ਉਸਨੇ ਧੂੰਆਂ ਕਮਰੇ ਵਿੱਚ ਉਛਾਲ ਦਿੱਤਾ। ਮੈਂ ਦੋ ਗਲਾਸ ਤੇ ਨਮਕੀਨ ਲਿਆ ਕੇ ਬੋਤਲ ਕੋਲ ਰੱਖ ਦਿੱਤੇ। ਪਾਣੀ ਦਾ ਜੱਗ ਪਹਿਲਾਂ ਹੀ ਮੇਜ਼ ਉੱਪਰ ਪਿਆ ਸੀ। ਕਿੰਦੇ ਨੇ ਸ਼ਰਾਬ ਗਲਾਸਾਂ ਵਿੱਚ ਪਾਈ ਤੇ ਪਾਣੀ ਪਾ ਕੇ ਉੱਤੋਂ ਤੱਕ ਭਰ ਦਿੱਤੇ। "ਚੱਲ ਮਿੱਤਰਾ, ਹੋ ਜਾ ਸ਼ੁਰੂ, ਰੱਬ ਦਾ ਨਾਂ ਲੈ ਕੇ।" ਉਸਨੇ ਗਲਾਸ ਚੁੱਕ ਕੇ ਹੱਥ ਵਿੱਚ ਫੜ ਲਿਆ। "ਚੰਗਾ, ਚੀਅਰਸ।" ਮੈਂ ਗਲਾਸ ਉਹਦੇ ਗਲਾਸ ਨਾਲ ਖੜਕਾਇਆ। "ਕਿੱਦਾਂ ਫੇਰ ਹੋਏ ਦਰਸ਼ਨ ਸਰਕਾਰ ਦੇ? ਉਹ ਤਾਂ ਮੇਰੇ ਨਾਲ ਬੋਲੀ ਈ ਨਹੀਂ।" "ਨਹੀਂ ਨਹੀਂ, ਪਹਿਲਾਂ ਬੋਲੀ ਸੀ, ਬਾਅਦ 'ਚ ਲੜ ਪਈ ਸੀ।" "ਉਹ ਕਿਹੜੀ ਗੱਲੋਂ?" "ਬੱਸ ਐਵੇਂ ਈ, ਅਖੇ ਆਉਂਦਾ ਨੀ ਛੇਤੀ-ਛੇਤੀ। ਜਦੋਂ ਗਿਆ ਸੀ ਤਾਂ ਮਾਮੇ ਨੇ ਸ਼ਿੱਬੂ ਨੇ ਥੋੜ੍ਹੀ ਜਿਹੀ ਪਿਲਾ ਦਿੱਤੀ ਸੀ। ਜੀਅ ਤਾਂ ਕਰਦਾ ਨਹੀਂ ਸੀ ਜਾਣ ਨੂੰ, ਬੱਸ ਐਵੇਂ ਚਲਾ ਗਿਆ। ਗਵਾਂਢ ਹੀ ਤਾਂ ਘਰ ਸੀ ਉਹਦਾ, ਸੋਚਿਆ ਸੀ ਦੇਖ ਲਿਆ ਤਾਂ ਫੇਰ ਫੜੂੰ।" ਉਹ ਕਹਿਣ ਲੱਗਾ, "ਕਦੋਂ ਆਏ ਸੀ ਤੁਸੀਂ?" ਉਹ ਮੈਨੂੰ ਦੇਖ ਕੇ ਕਹਿਣ ਲੱਗੀ, "ਬੱਸ ਹੁਣੇ ਆਇਆ।" ਮੈਂ ਕਿਹਾ, "ਕੀ ਹਾਲ ਐ ਤੇਰਾ?" ਮੈਂ ਉਹਨੂੰ ਪੁੱਛਿਆ ਤਾਂ ਕਹਿਣ ਲੱਗੀ, "ਤੇਰਾ ਈ ਖ਼ਿਆਲ ਆ।"
ਮਾਮੀ ਹੋਰਾਂ ਦਾ ਕੀ ਹਾਲ ਆ? ਪੱਪੂ ਕਿੱਥੇ ਗਿਆ? ਸੀਤਾ ਆਈ ਕਿ ਨਹੀਂ ਸਕੂਲੋਂ ਅਜੇ?" ਇੱਕ ਤਾਂ ਉਹਨਾਂ ਦੇ ਘਰ ਕੋਈ ਨਾ ਕੋਈ ਸੀ ਤੇ ਦੂਜਾ ਉਹਨੇ ਜਵਾਬ ਈ ਕੁਝ ਇਸ ਤਰ੍ਹਾਂ ਨਾਲ ਦਿੱਤਾ ਸੀ ਕਿ ਮੈਂ। ਤਾਂਹੀਓਂ ਮੈਂ ਉਹਨੂੰ ਕਿੰਨੇ ਸਾਰੇ ਸਵਾਲ ਇੱਕੋ ਵਾਰੀ ਕਰ ਗਿਆ ਸੀ। "ਜੱਸੀ, ਸਭ ਠੀਕ-ਠਾਕ ਆ," ਉਹਨੇ ਛੇਤੀ ਦੇਣੀ ਕਿਹਾ। "ਹੁਣ ਤਾਂ ਆਉਂਦੇ ਨੀ ਕਦੇ, ਗੁੱਸੇ ਤਾਂ ਨੀ ਕਿਸੇ ਗੱਲੋਂ? ਮੈਂ ਤਾਂ ਰਾਹ ਦੇਖਦੀ-ਦੇਖਦੀ ਥੱਕ ਜਾਂਦੀ ਆਂ। ਤੂੰ ਆਉਣਾ ਕਿਉਂ ਛੱਡ ਦਿੱਤਾ ਕਿੰਦਿਆ?" ਉਸ ਨੇ ਮੇਰਾ ਹੱਥ ਆਪਣੇ ਹੱਥ ਵਿੱਚ ਲੈ ਲਿਆ। "ਇਹ ਤੀਵੀਂ ਤੂੰ ਤੋਂ ਤੁਸੀਂ ਕਿੱਦਾਂ ਕਹਿਣ ਲੱਗ ਪੈਂਦੀ ਆ ਜੱਸੀ?" ਉਹਦੀ ਇਸ ਗੱਲ ਨਾਲ ਮੈਂ ਉੱਖੜ ਜਿਹੇ ਗਿਆ, ਜਿਵੇਂ ਕੋਈ ਰਾਹੇ-ਰਾਹੇ ਜਾਂਦਾ ਬੇਧਿਆਨੇ ਠੋਕਰ ਖਾ ਜਾਂਦਾ ਹੈ। ਮੈਂ ਤਾਂ ਉਹਦੀ ਪ੍ਰੇਮ ਕਹਾਣੀ ਸੁਣਨ ਵਿੱਚ ਮਸਤ ਹੋਇਆ ਪਿਆ ਸੀ। "ਮੇਰੇ ਖ਼ਿਆਲ ਵਿੱਚ ਜਿਹੜੀ ਤੀਵੀਂ ਥੋੜ੍ਹਾ ਕੁ ਪੜ੍ਹੀ-ਲਿਖੀ ਹੋਵੇ, ਉਹ ਜ਼ਰਾ ਇੱਜ਼ਤ ਨਾਲ ਬੁਲਾਉਂਦੀ ਆ।" ਉਹ ਆਪ ਹੀ ਕਹਿਣ ਲੱਗਾ। "ਤੇ ਫੇਰ ਤੁਸੀਂ ਤੋਂ ਤੂੰ ਵੀ ਤਾਂ ਓਸੇ ਵੇਲੇ ਕਹਿ ਦਿੰਦੀ ਆਂ।" ਮੈਂ ਬੋਲਿਆ। "ਓਏ ਉਹ ਤਾਂ ਪਿਆਰ ਨਾਲ ਕਹਿ ਈ ਹੋ ਜਾਂਦਾ ਕਿਤੇ-ਕਿਤੇ। ਯਾਰੀ ਜਿਉਂ ਹੁੰਦੀ ਆ।" ਉਸੇ ਨੇ ਫੇਰ ਕਿਹਾ ਸੀ। "ਅੱਛਾ, ਫੇਰ ਤਾਂ ਇਹ ਪਿਆਰ ਦੀ ਨਿਸ਼ਾਨੀ ਹੋਈ ਕਿੰਦਿਆ।" ਮੇਰੇ ਮੂੰਹੋਂ ਨਿਕਲਿਆ। "ਹਾਂ ਬਈ ਹਾਂ ਜੱਸੀ, ਤੈਂ ਕਿਹੜਾ ਕਦੀ ਪਿਆਰ ਕੀਤਾ ਕਿਸੇ ਨੂੰ? ਕਰੇ ਤਾਂ ਪਤਾ ਲੱਗ ਜਾਏ ਤੈਨੂੰ, ਕਿਸ ਤਰ੍ਹਾਂ ਪਰਾਏ ਆਪਣੇ ਬਣ ਜਾਂਦੇ ਆ।" ਉਹ ਚਮਕ ਕੇ ਬੋਲਿਆ, ਜਿਵੇਂ ਉਸਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਸੀ ਕਿ ਇਸ ਤਰ੍ਹਾਂ ਪਰਾਏ ਆਪਣੇ ਬਣ ਜਾਂਦੇ ਹਨ। "ਇਹ ਜ਼ਰੂਰੀ ਤਾਂ ਨਹੀਂ ਕਿੰਦਿਆ ਕਿ ਹਰ ਤੀਵੀਂ ਤੁਸੀਂ ਹੀ ਕਹੇ। ਤੂੰ ਕਹਿਣ 'ਚ ਵੀ ਕਈਆਂ ਦੇ ਬੋਲ ਸ਼ਹਿਦ ਨਾਲ ਭਰੇ ਹੁੰਦੇ ਆ। ਭਲਾ ਜਿਹੜੀਆਂ ਅਲਫ਼ੋਂ-ਬੇ ਨੀ ਪੜ੍ਹੀਆਂ ਹੁੰਦੀਆਂ, ਉਹਨਾਂ ਨੂੰ ਪਿਆਰ ਕਰਨਾ ਨੀ ਆਉਂਦਾ? ਜਾਂ ਉਹਨਾਂ ਦਾ ਦਿਲ ਨੀ ਹੁੰਦਾ? ਮੈਂ ਇਹ ਤਾਂ ਨੀ ਕਹਿੰਦਾ। ਰਾਣੋ ਤਾਂ ਮੇਰੇ ਨਾਲ ਇਸ ਕਰਕੇ ਲੜੀ ਸੀ ਕਿ ਮੈਂ ਸ਼ਰਾਬ ਪੀਤੀ ਹੀ ਕਿਉਂ? ਉਹ ਮੰਨਦੀ ਈ ਨਹੀਂ ਸੀ ਕਿ ਮੈਂ ਸ਼ਿੱਬੂ ਨੇ ਪਿਲਾਈ ਆ। ਉਹ ਕਹਿੰਦੀ ਸੀ ਮੈਂ ਤਾਂ ਜਾਣ-ਬੁੱਝ ਕੇ ਪੀ ਕੇ ਆਇਆਂ। ਕਿੰਨਾ ਗ਼ਲਤ ਸੋਚਦੀ ਆ ਉਹ। ਤੇ ਲੜਦੀ-ਝਗੜਦੀ ਦੇ ਮੈਂ ਇੱਕ ਮਾਰ ਦਿੱਤੀ। ਉਹ ਫਿੱਸ ਪਈ ਸੀ। ਫੇਰ ਮੈਂ ਆ ਗਿਆ ਸੀ ਉਹਨੂੰ ਰੋਂਦੀ ਨੂੰ ਛੱਡ ਕੇ।" ਉਹ ਬੋਲਦਾ ਗਿਆ।
ਉਹਦੀਆਂ ਗੱਲਾਂ ਮੈਂ ਬੜੇ ਧਿਆਨ ਨਾਲ ਸੁਣੀ ਜਾਂਦਾ ਸੀ ਤੇ ਅੱਖਾਂ ਮੇਰੀਆਂ ਕੀੜੀਆਂ ਦੇ ਬਣਾਏ ਰਾਹ ਵਾਂਗ ਵਲ ਖਾਂਦੇ ਧੂੰਏਂ ਵੱਲ ਤੱਕ ਰਹੀਆਂ ਸਨ, ਜਿਹੜਾ ਉਤਾਂਹ ਛੱਤ ਵੱਲ ਉੱਠਦਾ ਜਾ ਰਿਹਾ ਸੀ। ਕਿੰਦੇ ਨੇ ਸ਼ਰਾਬ ਦਾ ਭਰਿਆ ਗਲਾਸ ਮੂੰਹ ਨੂੰ ਲਾਇਆ ਤੇ ਇੱਕੋ ਸਾਹ ਖਾਲੀ ਕਰ ਦਿੱਤਾ। ਸਿਗਰਟ ਦੇ ਧੂੰਏਂ 'ਤੇ ਧੁਖ-ਧੁਖ ਦਿੰਦੀ ਸਾਰੀ ਸਵਾਹ ਇਕੱਠੀ ਹੋ ਗਈ ਸੀ। "ਯਾਰ ਦੀ ਯਾਰੀ ਮਗਰ ਜਾਣਾ ਚਾਹੀਦਾ, ਉਹਦੇ ਬੈਲਾਂ ਮਗਰ ਨਹੀਂ।" ਉਹਦੀ ਇਸ ਗੱਲ ਨੇ ਮੇਰੀ ਚੁੱਪ ਨੂੰ ਜਿਵੇਂ ਝੰਜੋੜ ਮਾਰਿਆ। ਸ਼ਾਇਦ ਉਸੇ ਨੇ ਮੇਰੀ ਸੋਚ ਨੂੰ ਟੋਹ ਲਿਆ ਸੀ। ਇੱਕ ਚੁਟਕੀ ਮਾਰ ਕੇ ਉਸਨੇ ਸਿਗਰਟ ਦਾ ਬੁੱਲ੍ਹ ਝਾੜ ਦਿੱਤਾ ਸੀ। ਮੈਂ ਨਜ਼ਰ ਭਰ ਕੇ ਉਹਦੇ ਵੱਲ ਦੇਖਿਆ। ਉਹਦੇ ਬੁੱਲ੍ਹਾਂ ਉੱਤੇ ਖ਼ਾਸ ਮੁਸਕਰਾਹਟ ਨੱਚ ਰਹੀ ਸੀ ਤੇ ਅੱਖਾਂ ਵਿੱਚ ਇੱਕ ਸਵਾਲ। "ਤੇ ਕਦੇ ਪਿਆਰ ਕੀਤਾ ਜੱਸੀ?" ਉਸਨੇ ਪੁੱਛ ਹੀ ਲਿਆ। "ਪਿਆਰ? ਕਿੰਦਿਆ, ਤੂੰ ਵੀ ਅਜੀਬ ਸਵਾਲ ਕੀਤਾ ਏ ਮੈਨੂੰ। ਅੱਜ ਤੈਨੂੰ ਮੇਰੇ ਕੋਲੋਂ ਇਹ ਪੁੱਛਣ ਦੀ ਕੀ ਸੁੱਝ ਗਈ? ਭਲਾ ਮੇਰੀ ਇੰਨੀ ਜੁਰਤ ਕਿੱਥੇ?" ਮੈਂ ਕਿਹਾ। ਉੱਪਰੋਂ-ਉੱਪਰੋਂ ਭਾਵੇਂ ਮੈਂ ਇਹ ਕਹਿ ਗਿਆ, ਪਰ ਅੰਦਰੋਂ ਮੇਰਾ ਰੋਮ-ਰੋਮ ਹਿੱਲ ਗਿਆ ਸੀ। ਜੀਤਾ ਤੇ ਨਿਰਮਲ ਦੀਆਂ ਯਾਦਾਂ ਦੇ ਜ਼ਖ਼ਮਾਂ 'ਚ ਚੀਸ ਜਿਹੀ ਉੱਭਰ ਆਈ ਸੀ, ਜਿਸ ਬਾਰੇ ਮੈਂ ਕਦੇ ਵੀ ਕਿੰਦੇ ਨਾਲ ਗੱਲ ਨਹੀਂ ਸੀ ਕੀਤੀ। ਪਿੰਡੋਂ ਬਾਹਰ ਦੀਆਂ ਗੱਲਾਂ ਸਨ, ਜਿਨ੍ਹਾਂ ਦਾ ਜ਼ਿਕਰ ਕਦੇ ਵੀ ਸਾਡੀ ਮਹਿਫ਼ਲ ਵਿੱਚ ਨਹੀਂ ਸੀ ਛਿੜਿਆ। "ਕਿਉਂ, ਤੈਨੂੰ ਕੀ ਗੱਲ ਆ?" ਉਹ ਹੱਸਿਆ। "ਕੋਈ ਨੀ, ਗੱਲ ਤਾਂ ਕੋਈ ਨੀ। ਮੈਂ ਕਿਸੇ ਨੂੰ ਦੱਸਿਆ ਤਾਂ ਨਹੀਂ ਕਿ ਮੈਂ ਕਦੇ ਕਿਸੇ ਨੂੰ ਪਿਆਰ ਕੀਤਾ। ਤੈਨੂੰ ਦੱਸ ਦਿੰਨਾਂ। ਪਹਿਲਾਂ ਕਿਸੇ ਹੋਰ ਨੂੰ ਕਰਦਾ ਸੀ ਤੇ ਫੇਰ ਕਿਸੇ ਹੋਰ ਨੂੰ।" "ਉਹ ਕਿਸ ਤਰ੍ਹਾਂ?" ਉਹ ਸਵਾਲ ਬਣ ਕੇ ਚਹਿਕ ਉੱਠਿਆ। "ਲੈ ਹੁਣ ਇਹ ਵੀ ਪੁੱਛ ਕੇ ਹਟੇਂਗਾ? ਮੈਂ ਤਾਂ ਏਸੇ ਤਰ੍ਹਾਂ ਦਾ ਨਹੀਂ ਸੀ ਇਹੀ ਸੋਚਦਾ ਹੁਣ ਤੂੰ ਮੇਰੇ ਬਾਰੇ। ਭਲਾ ਵਿਗੜਨ ਲੱਗਿਆਂ ਕਿਹੜਾ ਚਿਰ ਲੱਗਦਾ? ਇੱਥੇ ਪਿੰਡ ਵਿੱਚ ਤਾਂ ਕਿਤਾਬਾਂ ਈ ਨਹੀਂ ਸੀ ਛੱਡਦੀਆਂ ਹੁੰਦੀਆਂ ਮੈਨੂੰ ਤਾਂ ਤੇ ਜਾਂ ਫਿਰ ਘਰ ਦੇ ਕੰਮ। ਘਰੋਂ ਸਕੂਲ ਤੇ ਸਕੂਲੋਂ ਘਰ। ਇਹ ਤਾਂ ਕਾਲਜ ਗਿਆ ਤੇ ਮਿਹਰਬਾਨੀ ਹੋ ਗਈ ਬਈ। ਮੈਂ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਹੋ ਗਿਆ। ਪਿਆਰ ਕੀਤਾ ਨਹੀਂ ਜਾਂਦਾ, ਹੋ ਈ ਜਾਂਦਾ।" ਉਹਦਾ ਵਿਚਾਰ ਸੀ। "ਅੱਛਾ? ਲੈ ਫੜ ਫੇਰ, ਪਹਿਲਾਂ ਦੋ ਘੁੱਟ ਭਰ ਇਹਦੇ, ਫੇਰ ਦੱਸਦਾਂ ਤੈਨੂੰ ਸਾਰੀ ਗੱਲ। ਪਾਣੀ ਪਾਉਣਾ ਕਿ ਨਹੀਂ? ਚੱਲ ਛੱਡ ਯਾਰ, ਸਰੂਰ ਜਿਹਾ ਆਜੂ। ਠੰਢ ਵੀ ਬੜੀ ਹੋ ਗਈ ਆ। ਘੁੱਟ-ਘੁੱਟ ਪੀਈ ਚੱਲ।"
ਸਾਡੇ ਦਫ਼ਤਰ 'ਚ ਇੱਕ ਬਾਊ ਆ, ਪਹਿਲਾਂ ਅਗਲੇ ਨਾਲ ਗੱਲਾਂ ਮਾਰੀ ਜਾਊ, ਨਾ ਅਗਲੇ ਨੂੰ ਕਹੂ ਪੀ ਲਾ ਤੇ ਨਾ ਆਪ ਹੀ ਪੀਊ, ਬੱਸ ਪਾ ਕੇ ਟਿਕਾ ਦਊ ਮੇਜ਼ ਉੱਪਰ। ਜੇ ਅਗਲਾ ਪੀ ਵੀ ਲਊ ਤਾਂ ਉਹ ਵੀ ਰਾਹ ਤੋਤੇ ਦੀ ਤਰ੍ਹਾਂ ਟੈਂ-ਟੈਂ ਕਰਨੋਂ ਨਹੀਂ ਹਟਦਾ। ਬਾਅਦ 'ਚ ਇੱਕੋ ਵਾਰੀ ਸਾਰਾ ਗਲਾਸ ਅੰਦਰ। ਸੱਚੀ ਗੱਲ ਆ, ਪੀਣੀ ਵੀ ਕਿਸੇ-ਕਿਸੇ ਨੂੰ ਈ ਆਉਂਦੀ ਆ। ਮੈਂ ਗਲਾਸ 'ਚ ਸ਼ਰਾਬ ਪਾ ਕੇ ਉਹਨੂੰ ਫੜਾਉਂਦਿਆਂ ਕਿਹਾ। ਅੱਜ ਬੜੀਆਂ ਗੱਲਾਂ ਮਾਰੀ ਜਾਨਾਂ ਜੱਸੀ, ਉਸ ਨੇ ਗਲਾਸ ਫੜਦਿਆਂ ਕਿਹਾ। ਗੱਲਾਂ ਗੱਲਾਂ ਕਿੱਥੇ ਆਉਂਦੀਆਂ ਮੈਨੂੰ, ਇਹ ਤਾਂ ਐਵੇਂ ਤੇਰੇ ਮੇਰੇ ਕੋਲ ਸੁਣ ਲਈਦੀਆਂ। ਬੱਸ ਸਮੇਂ ਦਾ ਗੇੜਾ ਈ ਹੁੰਦਾ, ਪਤਾ ਨਹੀਂ ਕੀ-ਕੀ ਦੇਖਣਾ ਪੈਂਦਾ ਆਦਮੀ ਨੂੰ ਜ਼ਿੰਦਗੀ 'ਚ। ਤੂੰ ਸੋਚਦਾ ਹੋਣਾ, ਇਹ ਚੁੱਪ-ਗੜੁੱਪ ਜਿਹਾ ਬੰਦਾ ਜਿਹੜਾ ਕਦੇ ਇੰਨਾ ਬੋਲਦਾ ਨਹੀਂ ਸੀ, ਅੱਜ ਕਿਵੇਂ ਗੱਲਾਂ ਦੀਆਂ ਫਕਾੜਾਂ ਲਾਈ ਜਾਂਦਾ, ਹੈ ਕਿ ਨਹੀਂ? ਇਹ ਤਾਂ ਐਵੇਂ ਤੂੰ ਪੁੱਛ ਲਿਆ, ਗੱਲ ਚੱਲ ਪਈ, ਨਹੀਂ ਤਾਂ ਮੈਂ ਕਦੇ ਨਹੀਂ ਦੱਸਿਆ ਕਿਸੇ ਨੂੰ ਆਪਣੇ ਬਾਰੇ। ਮੈਂ ਬੋਤਲ ਫੜੀ ਤੇ ਬਾਕੀ ਬਚਦੀ ਸ਼ਰਾਬ ਗਲਾਸ ਵਿੱਚ ਪਾ ਕੇ ਪੀ ਗਿਆ। ਤੂੰ ਇੰਨੀ ਪੀਣ ਕਦੋਂ ਲੱਗ ਪਿਆ ਓਏ ਜੱਸੀ? ਉਸ ਨੇ ਮੈਨੂੰ ਫੇਰ ਟੋਕਿਆ। ਅੱਜ ਪਹਿਲੀ ਵਾਰ ਮੈਂ ਗਿਆ ਸੀ। ਸ਼ਾਇਦ ਏਸੇ ਲਈ ਉਹ ਹੈਰਾਨ ਹੋ ਗਿਆ। ਤੈਂ ਅੰਬ ਖਾਣੇ ਆ, ਬੂਟੇ ਗਿਣਨੇ ਨੇ? ਅਖੇ ਤੂੰ ਇੰਨੀ ਪੀਣ ਕਦੋਂ ਲੱਗ ਪਿਆ? ਅਜੇ ਤਾਂ ਮੈਂ ਪੀਤੀ ਈ ਨਹੀਂ, ਇਹ ਤਾਂ ਬੱਸ ਤੇਰੇ ਨਾਲ ਬਹਿ ਗਿਆ, ਦੋ ਘੁੱਟ ਭਰ ਲਏ। ਸੰਭਲੀਂ ਓਏ ਕਿੰਦਿਆ, ਲੱਗਾ ਸੀ ਡਿੱਗਣ ਮੇਜ਼ ਉੱਤੇ। ਤੂੰ ਤਾਂ ਜ਼ਿਆਦਾ ਈ ਹੋ ਗਿਆ ਲੱਗਦਾ ਬਾਈ। ਸੱਚ ਮੰਨੀਂ ਮੈਨੂੰ ਤਾਂ ਚੜ੍ਹਦੀ ਨਹੀਂ। ਨਾਲੇ ਮੈਂ ਕਿਹੜਾ ਰੋਜ਼ ਪੀਨਾਂ, ਜਦੋਂ ਕਿਤੇ ਦਿਲ ਬਹੁਤਾ ਈ ਉਦਾਸ ਹੁੰਦਾ ਤਾਂ ਪੀ ਲੈਨਾਂ। ਉਹ ਮਾੜਾ ਜਿਹਾ ਮੇਜ਼ ਵੱਲ ਨੂੰ ਉੱਲਰ ਗਿਆ ਸੀ। ਮੈਨੂੰ ਲੱਗਾ ਜਿਵੇਂ ਉਹ ਡਿੱਗਣ ਲੱਗਾ ਸੀ। ਪਰ ਉਹ ਮਾਚਿਸ ਚੁੱਕ ਕੇ ਫੇਰ ਸੰਭਲ ਕੇ ਬਹਿ ਗਿਆ। ਪਰ ਤੇਰੀ ਅੱਖ ਲੜ ਕਿਵੇਂ ਗਈ? ਤੂੰ ਤਾਂ ਕਦੇ ਕਿਸੇ ਕੁੜੀ ਵੱਲ ਅੱਖ ਭਰ ਕੇ ਦੇਖਿਆ ਵੀ ਨਹੀਂ ਸੀ। ਇੰਨਾ ਚਿਰ ਹੋ ਗਿਆ ਮੇਰੇ ਨਾਲ ਪਿੰਡ ਰਹਿੰਦਿਆਂ-ਬਹਿੰਦਿਆਂ। ਕਿੰਦਾ ਜਿਵੇਂ ਪੀਣੀ ਭੁੱਲ ਗਿਆ ਲੱਗਦਾ ਸੀ। ਲੜ ਈ ਜਾਂਦੀ ਆ ਭਰਾਵਾ, ਤੂੰ ਜਾਣਦਾ ਈ ਏਂ, ਤੇਰੀ ਵੀ ਤਾਂ ਲੜੀ ਹੋਈ ਆ। ਉਦੋਂ ਮੈਂ ਬੀ. ਏ. ਅਜੇ ਕੀਤੀ ਨਹੀਂ ਸੀ, ਜਦੋਂ ਉਹ ਕਹਿੰਦੇ ਆ ਸੁਹਾਨੀ ਕੁੜੀ ਕੀ ਸੀ, ਰੱਬ ਨੇ ਕਿਤੇ ਵਿਹਲੇ ਬਹਿ ਕੇ ਬਣਾਈ ਲੱਗਦੀ ਸੀ।
ਐਸੀ ਅੱਖ ਲੜੀ, ਬੱਸ ਲੜ ਈ ਗਈ। ਮੈਂ ਤਾਂ ਮਰ ਹੀ ਗਿਆ ਸੀ ਉਸ ਉੱਤੇ। ਉੱਥੇ ਮੇਲੇ 'ਚ ਟੱਕਰੀ ਸੀ। ਮਾਰ ਲਿਆ ਉਹਦੇ ਗੋਰੇ ਰੰਗ ਨੇ। ਬਈ ਕੁੜੀ ਨਿਰਾ ਪਟੋਲਾ ਸੀ। ਨਾਲੇ ਮੈਂ ਕਿਹੜਾ ਘੱਟ ਸੀ। ਫੁੱਲ ਖਿੜੇ ਤਾਂ ਕਿਹੜਾ ਵਰਜੇ। ਭਾਈ ਭੌਰਿਆਂ ਇੱਧਰ ਨਾ ਆਈ। ਜੀਤਾ ਨਾਂ ਸੀ ਉਸ ਦਾ। 2-2.5 ਸਾਲ ਕਿਵੇਂ ਲੰਘੇ, ਪਤਾ ਈ ਨਾ ਲੱਗਾ। ਕੀ ਦੱਸਾਂ ਕਿੰਦਿਆ, ਪਤਾ ਉਦੋਂ ਲੱਗਾ ਜਦੋਂ ਅਮਰੀਕਾ ਜਾ ਵੜੀ। ਜਾਣ ਲੱਗੀ ਨੇ ਧੂੰਆਂ ਵੀ ਨਾ ਕੱਢਿਆ। ਦਿਲ ਟੁੱਟ ਗਿਆ ਮੇਰਾ। ਮੂਰਖ, ਪਾਗਲ, ਦੀਵਾਨਾ, ਮਜਨੂੰ, ਕੀ ਕੀ ਨਹੀਂ ਕਿਹਾ ਮੈਨੂੰ ਲੋਕਾਂ ਨੇ ਮੈਨੂੰ। ਤੁਸੀਂ ਤਾਂ ਦੇਖਿਆ ਨਹੀਂ ਕੀ ਹਾਲ ਹੋਇਆ ਸੀ ਮੇਰਾ। ਜਿਸ ਦਿਨ ਗਈ ਦਾ ਪਤਾ ਲੱਗਾ, ਉਸ ਦਿਨ ਬੜੀ ਪੀਤੀ। ਉਦੋਂ ਤੱਕ ਜਦੋਂ ਤੱਕ ਹੋਸ਼ 'ਚ ਰਿਹਾ। ਉਹ ਦਿਨ ਜਾਏ, ਆਪਾਂ ਮੁੜ ਕੇ ਪੀਣੀ ਨਹੀਂ ਛੱਡੀ। ਪਰ ਹਿਸਾਬ ਨਾਲ ਹੀ, ਬਹੁਤੀ ਨਹੀਂ। ਬਥੇਰਾ ਸਮਝਾਇਆ ਸੀ ਤੇਰੇ ਮੇਰੇ ਵਰਗਿਆਂ ਨੇ, ਭਲਾ ਛੱਡ ਹੁੰਦੀ ਆ? ਕੋਈ ਕੀ ਜਾਣੇ, ਜਿਸ ਤਨ ਲੱਗੀਆਂ ਸੋਈ ਤਨ ਜਾਣੇ। ਕੌਣ ਜਾਣੇ ਪੀੜ ਪਰਾਈ। ਕਈ ਵਾਰੀ ਗੱਡੀ ਦੀ ਲਾਈਨ 'ਤੇ ਗਿਆ, ਕੀ ਲੈਣਾ ਜੀ ਕੇ, ਪਰ ਉਹਦੀ ਯਾਦ ਨੇ ਮਰਨ ਵੀ ਨਾ ਦਿੱਤਾ। ਉਹ ਬੇਵਫ਼ਾ ਹੋ ਗਈ, ਪਰ ਮੈਥੋਂ ਭੁਲਾਇਆ ਨਹੀਂ ਸੀ ਜਾਂਦਾ। ਜਦੋਂ ਕਦੇ ਯਾਦ ਆਉਂਦੀ ਤਾਂ ਜਾਨ ਦੀ ਬਣ ਜਾਂਦੀ। ਇੰਨਾ ਕਹਿ ਕੇ ਮੈਂ ਚੁੱਪ ਹੋ ਗਿਆ। ਪਾਣੀ ਦੇ ਕੁਝ ਘੁੱਟ ਪੀਤੇ ਤੇ ਅਲਮਾਰੀ ਖੋਲ੍ਹ ਕੇ ਹੋਰ ਬੋਤਲ ਮੇਜ਼ ਉੱਤੇ ਰੱਖ ਦਿੱਤੀ। ਹੁਣ ਰਹਿਣ ਦੇ ਹੋਰ ਪੀਣ ਨੂੰ, ਬੱਸ ਕਰ, ਟੈਮ ਵੀ ਬਹੁਤ ਹੋ ਗਿਆ, 11 ਵੱਜਣ ਵਾਲੇ ਆ। ਬੋਤਲ ਵੱਲ ਦੇਖ ਕੇ ਕਿੰਦੇ ਨੇ ਘੜੀ ਦੇਖੀ ਸੀ ਤੇ ਜਾਂ ਫਿਰ ਉਹ ਮੇਰੀ ਗੱਲ ਮੁੱਕ ਈ ਗਈ ਸਮਝਦਾ ਹੋਊ। ਬੱਸ ਕਰਾਂ? ਨਹੀਂ, ਅਜੇ ਤਾਂ ਗੱਲ ਅੱਧੀ ਹੀ ਮੁੱਕੀ ਆ। ਤੂੰ ਪਾ ਅਜੇ ਪੈੱਗ-ਪੈੱਗ। ਡਰ ਨਾ, ਮੈਂ ਡੋਲਦਾ ਨਹੀਂ ਤੇ ਥੱਕਦਾ ਵੀ ਨਹੀਂ। ਅੱਜ ਤੂੰ ਪੁੱਛ ਲਿਆ ਤਾਂ ਦੱਸ ਰਿਹਾਂ, ਫੇਰ ਕਿਸੇ ਨੇ ਪੁੱਛਣਾ ਤੇ ਕੀਹਨੂੰ ਮੈਂ ਦੱਸਣੀ ਆ। ਕਦੇ ਕਿਸੇ ਨੇ ਨਹੀਂ ਪੁੱਛਿਆ। ਯਾਰ ਈ ਯਾਰ ਹੁੰਦਾ ਕਿੰਦਿਆ। ਕਿਤੇ ਅੱਕ ਤਾਂ ਨਹੀਂ ਗਿਆ ਤੂੰ? ਦੱਸ ਦਈਂ, ਬੋਰ ਤਾਂ ਨਹੀਂ ਕਰ ਰਹੀਆਂ ਮੇਰੀਆਂ ਗੱਲਾਂ? ਮੈਂ ਕਿਸੇ ਦਾ ਸਮਾਂ ਖ਼ਰਾਬ ਨਹੀਂ ਕਰਨਾ ਚਾਹੁੰਦਾ। ਪਰ ਜੇ ਉੱਖਲੀ 'ਚ ਸਿਰ ਦਿੱਤਾ ਤਾਂ ਫਿਰ ਮੋਹਲਿਆਂ ਦਾ ਕੀ ਡਰ? ਜਦ ਯਾਰੀ ਲਾਈ ਬੈਠਾਂ ਤਾਂ ਫਿਰ ਪਿੱਛੇ ਕੀ ਹਟਣਾ ਹੈ। ਨਾ ਸੁਣ। ਹੁਣ ਸੁਣਾ ਈ ਨਾ, ਕਿਹੜਾ ਰੋਜ਼-ਰੋਜ਼ ਦੱਸਣੀ ਆ। ਸ਼ਹਿਰ ਮਾਡਲ ਟਾਊਨ 'ਚ ਰਹਿੰਦੀ ਹੁੰਦੀ ਸੀ ਉਹ ਨਿਰਮਲ। ਨਿਰਮਲ ਜੀਤਾ ਦੇ ਨਾਲ ਹੀ ਫਿਰਦੀ ਹੁੰਦੀ ਸੀ।
ਉਸ ਨੇ ਹੀ ਮੈਨੂੰ ਦੱਸਿਆ ਸੀ ਕਿ ਜੀਤਾ ਅਮਰੀਕਾ ਚਲੀ ਗਈ ਆ। ਸੱਚ ਜਾਣੀਂ, ਹੋਰ ਕੋਈ ਨਹੀਂ ਸੀ ਜਾਣਦਾ ਸਾਡੀਆਂ ਗੱਲਾਂ, ਉਹਨੂੰ ਸਭ ਪਤਾ ਸੀ। ਸੱਚ ਜਾਣੀਂ, ਹੋਰ ਕੋਈ ਨਹੀਂ ਸੀ ਜਾਣਦਾ ਸਾਡੀਆਂ ਗੱਲਾਂ, ਉਹਨੂੰ ਸਭ ਪਤਾ ਸੀ। ਇਹ ਸੱਚ ਆ ਕਿ ਮੈਂ ਲੋਕਾਂ ਦੇ ਚਿਹਰੇ ਥੋੜ੍ਹਾ-ਥੋੜ੍ਹਾ ਪੜ੍ਹ ਲੈਨਾਂ। ਕਿਸੇ ਦੇ ਦਿਲ 'ਚ ਕੀ ਆ, ਉਹਦੀਆਂ ਅੱਖਾਂ 'ਚ ਤੇ ਚਿਹਰੇ ਤੋਂ ਪਤਾ ਲੱਗ ਜਾਂਦਾ। ਨਿਰਮਲ ਵੀ ਮੈਨੂੰ ਚਾਹੁੰਦੀ ਸੀ। ਉਹਦੀਆਂ ਅੱਖਾਂ 'ਚ ਉਮੜਿਆ ਪਿਆਰ ਮੈਂ ਕਈ ਵਾਰੀ ਦੇਖਿਆ ਸੀ। ਜੀਤਾ ਤੋਂ ਬਾਅਦ ਜਿਹੜੇ ਸ਼ਖ਼ਸ ਨੇ ਮੇਰੇ ਨਾਲ ਹਮਦਰਦੀ ਜਤਾਈ ਸੀ, ਉਹ ਕੋਈ ਸੀ ਤਾਂ ਸਿਰਫ਼ ਨਿਰਮਲ ਤੇ ਉਸ ਦਿਨ ਤੋਂ ਬਾਅਦ ਮੈਂ ਉਹਨੂੰ ਪਿਆਰ ਕਰਨ ਲੱਗ ਪਿਆ। ਮੇਰੇ ਦਿਲ ਦੀਆਂ ਧੜਕਣਾਂ ਉਹਦੀਆਂ ਧੜਕਣਾਂ ਸੀ। ਜਿੰਨਾ ਪਿਆਰ ਮੈਂ ਜੀਤਾ ਨੂੰ ਕਰਦਾ ਸੀ, ਓਨਾ ਹੀ ਨਿਰਮਲ ਨੂੰ ਕਰਨ ਲੱਗਾ, ਸਗੋਂ ਜ਼ਿਆਦਾ ਹੀ। ਉਹ ਮੇਰੇ ਦੁੱਖ-ਸੁੱਖ ਦੀ ਭਾਈਵਾਲ ਬਣੀ ਸੀ। ਮੈਂ ਭਾਵੁਕ ਜਿਹਾ ਹੋ ਗਿਆ, ਅੱਖਾਂ 'ਚ ਕੁਝ ਪਾਣੀ ਜਿਹਾ ਵੀ ਆ ਗਿਆ। ਤੇ ਫਿਰ ਤੇਰੀਆਂ ਅੱਖਾਂ 'ਚ ਪਾਣੀ ਕਿਉਂ ਆ ਗਿਆ? ਜੱਸੀ, ਤੂੰ ਅਜੇ ਵੀ ਖੁਸ਼ ਨਹੀਂ ਲੱਗਦਾ। ਕੋਈ ਗ਼ਮ ਖਾ ਰਿਹਾ ਤੈਨੂੰ, ਹੰਝੂ ਐਵੇਂ ਤਾਂ ਨਹੀਂ ਆਉਂਦੇ। ਕਿੰਦਾ ਮੇਰੇ ਸਾਹਮਣੇ ਬੈਠਾ ਸੀ। ਨਾ ਤਾਂ ਉਸ ਨੇ ਸ਼ਰਾਬ ਨੂੰ ਹੱਥ ਲਾਇਆ ਸੀ ਤੇ ਨਾ ਹੀ ਸਿਗਰਟ ਸੁਲਗਾਈ ਸੀ। ਇੱਕ ਟੱਕ ਮੇਰੇ ਵੱਲ ਦੇਖੀ ਜਾਂਦਾ ਸੀ। ਹੰਝੂ? ਓਏ ਨਹੀਂ ਕਿੰਦਿਆ, ਇਹ ਤਾਂ ਐਵੇਂ ਪਾਣੀ ਆ ਗਿਆ ਅੱਖਾਂ 'ਚ। ਬਹੁਤਾ ਪੜ੍ਹਨ ਨਾਲ ਮੇਰੀ ਨਜ਼ਰ ਕਮਜ਼ੋਰ ਹੋ ਗਈ ਆ। ਪੁਰਾਣਾ ਕੱਪੜਾ ਵੀ ਬਥੇਰਾ ਚਿਰ ਕੱਢ ਜਾਂਦਾ, ਜੇ ਆਪਾਂ ਉਹਦੀ ਚੱਜ ਨਾਲ ਗੰਢ-ਤੁੱਪ ਕਰ ਲਈਏ। ਉਸ ਦਿਨ ਸੱਚਮੁੱਚ ਮੇਰਾ ਦਿਲ ਟੁੱਟ ਗਿਆ ਸੀ, ਜਦੋਂ ਨਿਰਮਲ ਨੇ ਮੈਨੂੰ ਜੀਤਾ ਬਾਰੇ ਦੱਸਿਆ ਸੀ। ਫਿਰ ਨਿਰਮਲ ਨੂੰ ਪਾ ਕੇ ਮੈਂ ਇਹ ਸਮਝ ਗਿਆ ਸੀ ਕਿ ਉਹ ਮੈਨੂੰ ਸੰਭਾਲ ਲਵੇਗੀ, ਉਹ ਕਹਾਰੇ ਪੈਣ ਤੋਂ ਰੋਕ ਲਵੇਗੀ। ਪਰ ਨਹੀਂ ਕਿੰਦਿਆ, ਕੌਣ ਕਿਸੇ ਦਾ ਬਣਦਾ। ਨਿਰਮਲ ਨੂੰ ਮੇਰਾ ਪਿਆਰ ਮਨਜ਼ੂਰ ਨਾ ਹੋਇਆ। ਸ਼ਾਇਦ ਉਹਨੂੰ ਰਾਸ ਨਹੀਂ ਆਇਆ ਸੀ ਮੇਰਾ ਇਹ ਟੁੱਟਾ ਹੋਇਆ ਦਿਲ। ਉਸ ਨੇ ਸੋਚਿਆ ਹੋਣਾ, ਇੱਥੇ ਤਾਂ ਪਹਿਲਾਂ ਹੀ ਲੰਗਰ ਲਾਇਆ ਹੋਇਆ। ਉਸ ਨੇ ਦਿਲ ਨੂੰ ਦਿਲ ਨਾ ਸਮਝਿਆ, ਠੋਕਰ ਮਾਰੀ, ਜਿਵੇਂ ਕੋਈ ਕੱਚ ਦਾ ਖਿਡੌਣਾ ਹੋਵੇ। ਉਸ ਨੇ ਵੀ ਬਿਨਾਂ ਦੱਸਿਆਂ ਕਿਤੇ ਹੋਰ ਸ਼ਾਦੀ ਕਰ ਲਈ। ਬੱਸ ਇਹੀ ਤਾਂ ਮੇਰੀ ਕਹਾਣੀ। ਦੇਖੀਂ ਦੋਸਤਾ, ਕਿਤੇ ਦਿਲ ਨੂੰ ਨਾ ਲਾ ਬੈਠੀਂ। ਤੂੰ ਵੀ ਰਾਣੋ ਨਾਲ ਅੱਖ ਲੜਾਈ ਹੋਈ ਆ। ਕੋਈ ਨਹੀਂ ਕਿਸੇ ਦਾ ਬਣਦਾ। ਪੈੱਗ ਪੀ ਤੇ ਚੱਲ ਚੱਲੀਏ, ਬਹੁਤ ਚਿਰ ਹੋ ਗਿਆ ਬੈਠਿਆਂ ਨੂੰ। ਸੰਭਲੀਂ, ਨਾਲੇ ਇਹਨਾਂ ਦੇ ਜ਼ੋਰ ਵੀ ਕੀ ਆ ਆਪਣਾ, ਆਪਾਂ ਤਾਂ ਹੋਏ ਨਿਮਾਣੇ ਜਿਹੇ ਬੰਦੇ ਤੇ ਇਹ ਹੋਏ ਦਿਲਾਂ ਵਾਲੇ।
ਮੈਂ ਆਪਣਾ ਗਲਾਸ ਚੁੱਕ ਕੇ ਮੂੰਹ ਨੂੰ ਲਾ ਲਿਆ ਤੇ ਕਿੰਦੇ ਦਾ ਗਲਾਸ ਕਿੰਦੇ ਵੱਲ ਨੂੰ ਕਰ ਦਿੱਤਾ। ਉਹ ਅਜੇ ਵੀ ਬੇਚੈਨ ਜਿਹਾ ਮੇਰੇ ਵੱਲ ਦੇਖੀ ਜਾ ਰਿਹਾ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਕਹਾਣੀ ਸੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।